ਭਾਰਤ ਦਾ ਇਤਿਹਾਸ ਅਜਿਹੇ ਸੂਰਬੀਰਾਂ ਦੀਆਂ ਕੁਰਬਾਨੀਆਂ ਨਾਲ ਭਰਿਆ ਪਿਆ ਹੈ, ਜਿਨ੍ਹਾਂ ਨੇ ਜ਼ੁਲਮ ਅੱਗੇ ਸਿਰ ਝੁਕਾਉਣ ਨਾਲੋਂ ਸਿਰ ਕਟਵਾਉਣਾ ਬਿਹਤਰ ਸਮਝਿਆ। ਅੱਜ ਅਸੀਂ ਉਸ ਮਾਸੂਮ ਪਰ ਦਲੇਰ ਬਾਲਕ ਦੀ ਗੱਲ ਕਰਾਂਗੇ, ਜਿਸ ਨੇ ਮਹਿਜ਼ 10 ਸਾਲ ਦੀ ਉਮਰ ਵਿੱਚ ਮੁਗਲ ਹਕੂਮਤ ਦੀਆਂ ਨੀਹਾਂ ਹਿਲਾ ਕੇ ਰੱਖ ਦਿੱਤੀਆਂ। ਇਹ ਕਹਾਣੀ ਹੈ ਧਰਮ ਦੇ ਰਾਖੇ ਵੀਰ ਹਕੀਕਤ ਰਾਏ ਜੀ ਦੀ। ਜਿਸ ਉਮਰ ਵਿੱਚ ਬੱਚੇ ਖੇਡਦੇ ਕੁੱਦਦੇ ਹਨ, ਉਸ ਉਮਰ ਵਿੱਚ ਹਕੀਕਤ ਰਾਏ ਨੇ ਮੌਤ ਨੂੰ ਹੱਸ ਕੇ ਗਲੇ ਲਗਾਇਆ। ਆਓ ਜਾਣਦੇ ਹਾਂ ਉਸ ਮਹਾਨ ਸ਼ਹਾਦਤ ਦੀ ਪੂਰੀ ਦਾਸਤਾਨ। ਹਕੀਕਤ ਰਾਏ ਜੀ ਦਾ ਜਨਮ 1724 ਈਸਵੀ ਵਿੱਚ ਪਾਕਿਸਤਾਨੀ ਪੰਜਾਬ ਦੇ ਸ਼ਹਿਰ ਸਿਆਲਕੋਟ ਵਿੱਚ ਹੋਇਆ। ਉਹਨਾਂ ਦੇ ਪਿਤਾ ਬਾਗ ਮੱਲ ਜੀ ਇੱਕ ਇੱਜ਼ਤਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਸਨ। ਹਕੀਕਤ ਰਾਏ ਬਚਪਨ ਤੋਂ ਹੀ ਬਹੁਤ ਸ਼ਾਂਤ ਸੁਭਾਅ ਤੇ ਤਿੱਖੀ ਬੁੱਧੀ ਦੇ ਮਾਲਕ ਸਨ। ਉਹਨਾਂ ਦੇ ਚਿਹਰੇ ਤੇ ਇੱਕ ਵੱਖਰਾ ਹੀ ਤੇਜ ਸੀ। ਉਹਨਾਂ ਦੇ ਮਾਤਾ-ਪਿਤਾ ਜੀ ਨੇ ਉਹਨਾਂ ਨੂੰ ਬਹੁਤ ਪਿਆਰ ਨਾਲ ਪਾਲਿਆ ਅਤੇ ਉਹਨਾਂ ਨੂੰ ਉੱਚ ਵਿੱਦਿਆ ਦਿਵਾਉਣੀ ਚਾਹੁੰਦੇ ਸਨ। ਉਸ ਸਮੇਂ ਫਾਰਸੀ ਭਾਸ਼ਾ ਦਾ ਬਹੁਤ ਬੋਲਬਾਲਾ ਸੀ, ਇਸ ਲਈ ਹਕੀਕਤ ਰਾਏ ਜੀ ਨੂੰ ਇੱਕ ਮੌਲਵੀ ਦੇ ਮਦਰਸੇ ਵਿੱਚ ਫਾਰਸੀ ਲਿਖਣ ਲਈ ਭੇਜਿਆ ਗਿਆ, ਫਾਰਸੀ ਸਿੱਖਣ ਲਈ ਭੇਜਿਆ ਗਿਆ। ਉੱਥੇ ਉਹ ਇਕੱਲੇ ਹਿੰਦੂ ਬੱਚੇ ਸਨ, ਬਾਕੀ ਸਾਰੇ ਮੁਸਲਿਮ ਲੜਕੇ ਸਨ। ਹਕੀਕਤ ਰਾਏ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸਨ, ਜਿਸ ਕਾਰਨ ਬਾਕੀ ਲੜਕੇ ਉਹਨਾਂ ਨਾਲ ਈਰਖਾ ਕਰਦੇ ਸਨ। ਇੱਕ ਦਿਨ ਜਦੋਂ ਮੌਲਵੀ ਸਾਹਿਬ ਮਦਰਸੇ ਵਿੱਚ ਨਹੀਂ ਸਨ, ਕੁਝ ਲੜਕਿਆਂ ਨੇ ਹਕੀਕਤ ਰਾਏ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਗੱਲਾਂ-ਗੱਲਾਂ ਵਿੱਚ ਉਹਨਾਂ ਨੇ ਹਿੰਦੂ ਦੇਵੀ ਦੇਵਤਿਆਂ ਅਤੇ ਖਾਸ ਕਰਕੇ ਮਾਤਾ ਦੁਰਗਾ ਜੀ ਬਾਰੇ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ। ਹਕੀਕਤ ਰਾਏ ਨੇ ਪਹਿਲਾਂ ਤਾਂ ਉਹਨਾਂ ਨੂੰ ਰੋਕਿਆ, ਪਰ ਜਦੋਂ ਉਹ ਨਾ ਹਟੇ ਤਾਂ ਹਕੀਕਤ ਰਾਏ ਨੇ ਜਵਾਬ ਵਿੱਚ ਸਿਰਫ ਇੰਨਾ ਹੀ ਕਿਹਾ, ਜੇਕਰ ਕੋਈ ਤੁਹਾਡੀ ਬੀਬੀ ਫਾਤਮਾ ਜੀ ਬਾਰੇ ਅਜਿਹੇ ਸ਼ਬਦ ਬੋਲੇ ਤਾਂ ਕੀ ਤੁਹਾਨੂੰ ਚੰਗਾ ਲੱਗੇਗਾ? ਬਸ ਇੰਨੀ ਗੱਲ ਦੀ ਦੇਰ ਸੀ, ਉਹਨਾਂ ਲੜਕਿਆਂ ਨੇ ਸ਼ੋਰ ਮਚਾ ਦਿੱਤਾ। ਪਹਿਲਾਂ ਤਾਂ ਲੜਕਿਆਂ ਨੇ ਹਕੀਕਤ ਰਾਏ ਨੂੰ ਬਹੁਤ ਕੁੱਟਿਆ ਕਿ ਹਕੀਕਤ ਰਾਏ ਨੇ ਇਸਲਾਮ ਦੀ ਨਿੰਦਾ ਕੀਤੀ ਹੈ। ਜਦੋਂ ਮੌਲਵੀ ਆਇਆ ਤਾਂ ਉਹਨਾਂ ਲੜਕਿਆਂ ਨੇ ਝੂਠੀ ਗਵਾਹੀ ਦਿੱਤੀ। ਮੌਲਵੀ ਨੇ ਬਿਨਾਂ ਕੁਝ ਸੋਚੇ ਸਮਝੇ ਇਸ ਨੂੰ ਦੋਸ਼ੀ ਕਰਾਰ ਦੇ ਦਿੱਤਾ। ਮਾਮਲਾ ਸਿਆਲਕੋਟ ਦੇ ਕਾਜੀ ਕੋਲ ਪਹੁੰਚਿਆ। ਕਾਜੀ ਨੇ ਫੈਸਲਾ ਸੁਣਾਇਆ ਕਿ ਹਕੀਕਤ ਰਾਏ ਕੋਲ ਦੋ ਹੀ ਰਸਤੇ ਹਨ, ਜਾਂ ਤਾਂ ਉਹ ਮੁਸਲਮਾਨ ਬਣ ਜਾਵੇ ਜਾਂ ਫਿਰ ਮੌਤ ਦੀ ਸਜ਼ਾ ਭੁਗਤਣ ਲਈ ਤਿਆਰ ਰਹੇ। ਸਿਆਲਕੋਟ ਵਿੱਚ ਮਾਮਲਾ ਨਾ ਸੁਲਝਦਾ ਦੇਖ ਹਕੀਕਤ ਰਾਏ ਨੂੰ ਜੰਜੀਰਾਂ ਵਿੱਚ ਜਕੜ ਕੇ ਲਾਹੌਰ ਦੇ ਗਵਰਨਰ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਲਾਹੌਰ ਦੀਆਂ ਸੜਕਾਂ ਤੇ ਲੋਕ ਇਸ ਛੋਟੇ ਜਿਹੇ ਬਾਲਕ ਨੂੰ ਦੇਖ ਕੇ ਹੈਰਾਨ ਸਨ, ਜਿਸ ਦੇ ਚਿਹਰੇ ਤੇ ਮੌਤ ਦਾ ਕੋਈ ਡਰ ਨਹੀਂ ਸੀ। ਜ਼ਕਰੀਆ ਖਾਨ ਨੇ ਹਕੀਕਤ ਰਾਏ ਨੂੰ ਬਹੁਤ ਲਾਲਚ ਦਿੱਤੇ। ਉਸ ਨੇ ਕਿਹਾ, ਤੂੰ ਅਜੇ ਬਹੁਤ ਛੋਟਾ ਹੈ, ਜੇ ਤੂੰ ਇਸਲਾਮ ਕਬੂਲ ਕਰ ਲਵੇਂ ਤਾਂ ਤੈਨੂੰ ਬਹੁਤ ਉੱਚਾ ਅਹੁਦਾ, ਦੌਲਤ ਅਤੇ ਸੁੰਦਰ ਪਤਨੀ ਮਿਲੇਗੀ। ਪਰ ਹਕੀਕਤ ਰਾਏ ਦਾ ਜਵਾਬ ਪੱਥਰ ਤੇ ਲਕੀਰ ਵਰਗਾ ਸੀ। ਉਸ ਨੇ ਕਿਹਾ, ਮੈਨੂੰ ਮੇਰਾ ਧਰਮ ਜਾਨ ਤੋਂ ਪਿਆਰਾ ਹੈ।
ਕੀ ਮੁਸਲਮਾਨ ਹੋਣ ਤੋਂ ਬਾਅਦ ਮੌਤ ਨਹੀਂ ਆਵੇਗੀ? ਜੇ ਮਰਨਾ ਹੀ ਹੈ ਤਾਂ ਆਪਣੇ ਧਰਮ ਵਿੱਚ ਰਹਿ ਕੇ ਕਿਉਂ ਨਾ ਮਰਾਂ? ਹਕੀਕਤ ਰਾਏ ਦੇ ਮਾਤਾ-ਪਿਤਾ ਰੋਂਦੇ ਹੋਏ ਕਚਹਿਰੀ ਪਹੁੰਚੇ। ਉਹਨਾਂ ਨੇ ਮਿੰਨਤਾਂ ਕੀਤੀਆਂ, ਪੁੱਤਰ, ਇੱਕ ਵਾਰ ਕਹਿ ਦੇ ਕਿ ਤੂੰ ਮੁਸਲਮਾਨ ਹੈ, ਜਾਨ ਬਚ ਜਾਵੇਗੀ। ਹਕੀਕਤ ਰਾਏ ਨੇ ਬੜੀ ਨਿਮਰਤਾ ਨਾਲ ਕਿਹਾ, ਮਾਤਾ ਜੀ, ਪਿਤਾ ਜੀ, ਮੈਨੂੰ ਅਜਿਹਾ ਜੀਵਨ ਨਹੀਂ ਚਾਹੀਦਾ ਜੋ ਧਰਮ ਦੀ ਬਲੀ ਦੇ ਕੇ ਮਿਲੇ। ਮੈਂ ਸ਼ਹੀਦ ਹੋ ਕੇ ਤੁਹਾਡਾ ਨਾਮ ਰੋਸ਼ਨ ਕਰਾਂਗਾ। ਹਕੀਕਤ ਰਾਏ ਦਾ ਵਿਆਹ ਬਟਾਲਾ ਦੇ ਇੱਕ ਸਿੱਖ ਪਰਿਵਾਰ ਵਿੱਚ ਹੋਇਆ ਸੀ। ਉਹਨਾਂ ਦੀ ਪਤਨੀ ਬੀਬੀ ਦੁਰਗਾ ਦੇਵੀ, ਜਿਨ੍ਹਾਂ ਨੂੰ ਸਿੱਖ ਇਤਿਹਾਸ ਵਿੱਚ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ, ਦੇ ਪਰਿਵਾਰਕ ਸੰਸਕਾਰਾਂ ਨੇ ਵੀ ਹਕੀਕਤ ਰਾਏ ਦੇ ਇਰਾਦੇ ਮਜ਼ਬੂਤ ਕੀਤੇ ਹੋਏ ਸਨ। ਅੰਤ ਵਿੱਚ 20 ਜਨਵਰੀ 1734 ਨੂੰ ਬਸੰਤ ਪੰਚਮੀ ਵਾਲੇ ਦਿਨ ਸ਼ਹਾਦਤ ਦਾ ਹੁਕਮ ਜਾਰੀ ਹੋਇਆ। ਹਕੀਕਤ ਰਾਏ ਨੂੰ ਜਲਾਦ ਦੇ ਸਾਹਮਣੇ ਖੜ੍ਹਾ ਕੀਤਾ ਗਿਆ। ਜਲਾਦ ਨੇ ਪਹਿਲਾਂ ਉਸ ਨੂੰ ਬਹੁਤ ਤਸੀਹੇ ਦਿੱਤੇ ਤਾਂ ਜੋ ਉਹ ਡਰ ਕੇ ਧਰਮ ਬਦਲ ਲਵੇ, ਪਰ ਹਕੀਕਤ ਰਾਏ ਨੇ ਪਰਮਾਤਮਾ ਦਾ ਸਿਮਰਨ ਕਰਨਾ ਜਾਰੀ ਰੱਖਿਆ। ਅੰਤ ਵਿੱਚ ਜਲਾਦ ਨੇ ਤਲਵਾਰ ਚਲਾਈ ਅਤੇ 10 ਸਾਲ ਦੇ ਉਸ ਸੂਰਬੀਰ ਦਾ ਸਿਰ ਧੜ ਨਾਲੋਂ ਵੱਖ ਹੋ ਗਿਆ। ਪੂਰੇ ਲਾਹੌਰ ਵਿੱਚ ਸੋਗ ਦੀ ਲਹਿਰ ਦੌੜ ਗਈ। ਹਿੰਦੂਆਂ ਅਤੇ ਸਿੱਖਾਂ ਨੇ ਮਿਲ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਅੱਜ ਵੀ ਲਾਹੌਰ ਵਿੱਚ ਉਹਨਾਂ ਦੀ ਸਮਾਧ ਮੌਜੂਦ ਹੈ, ਹਾਲਾਂਕਿ ਹੁਣ ਉੱਥੇ ਜਾਣਾ ਮੁਸ਼ਕਲ ਹੈ। ਹਕੀਕਤ ਰਾਏ ਦੀ ਸ਼ਹਾਦਤ ਨੇ ਸਿੱਖ ਮਿਸਲਾਂ ਵਿੱਚ ਰੋਸ ਦੀ ਅੱਗ ਬਾਲ ਦਿੱਤੀ। ਸਿੱਖ ਜਥੇਬੰਦੀਆਂ ਨੇ ਸਿਆਲਕੋਟ ਅਤੇ ਲਾਹੌਰ ਦੇ ਉਹਨਾਂ ਮੁਗਲ ਅਧਿਕਾਰੀਆਂ ਨੂੰ ਸਬਕ ਸਿਖਾਇਆ, ਜਿਨ੍ਹਾਂ ਨੇ ਇਸ ਨਿਰਦੋਸ਼ ਬਾਲਕ ਨੂੰ ਸ਼ਹੀਦ ਕੀਤਾ ਸੀ। ਹਕੀਕਤ ਰਾਏ ਦੀ ਕੁਰਬਾਨੀ ਨੇ ਇਹ ਸਾਬਤ ਕਰ ਦਿੱਤਾ ਕਿ ਸੱਚਾ ਧਰਮੀ ਉਹ ਹੈ ਜੋ ਸਿਰ ਤਾਂ ਦੇ ਸਕਦਾ ਹੈ, ਪਰ ਸਿਰੜ ਧਰਮ ਨਹੀਂ ਛੱਡਦਾ। ਦੋਸਤੋ, ਸ਼ਹੀਦ ਹਕੀਕਤ ਰਾਏ ਜੀ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਧਰਮ ਅਤੇ ਸੱਚਾਈ ਲਈ ਦਿੱਤੀ ਗਈ ਕੁਰਬਾਨੀ ਕਦੇ ਵਿਅਰਥ ਨਹੀਂ ਜਾਂਦੀ। ਅੱਜ ਜਦੋਂ ਅਸੀਂ ਬਸੰਤ ਪੰਚਮੀ ਮਨਾਉਂਦੇ ਹਾਂ, ਤਾਂ ਸਾਨੂੰ ਇਸ ਮਹਾਨ ਸ਼ਹੀਦ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਮਹਾਨ ਇਤਿਹਾਸ ਬਾਰੇ ਪਤਾ ਲੱਗ ਸਕੇ। ਪ੍ਰਣਾਮ ਸ਼ਹੀਦਾਂ ਨੂੰ।